ਅੰਮ੍ਰਿਤਸਰ ਪੁਲਿਸ ਲਾਈਨ ਵਿਖੇ ਰਹਿਣ ਵਾਲੇ ਲੋਕ ਪੀਣ ਵਾਲਾ ਪਾਣੀ ਨਾ ਆਉਣ ਕਾਰਨ ਪਰੇਸ਼ਾਨ ਹਨ। ਗੱਲਬਾਤ ਕਰਦਿਆਂ ਹੋਇਆਂ ਪੁਲਿਸ ਲਾਈਨ ਵਿੱਚ ਰਹਿੰਦੇ ਪਰਿਵਾਰਾਂ ਨੇ ਆਖਿਆ ਕਿ ਪਿਛਲੇ ਦੋ ਦਿਨਾਂ ਤੋਂ ਪੀਣ ਵਾਲਾ ਪਾਣੀ ਨਹੀਂ ਆ ਰਿਹਾ। ਉਹਨਾਂ ਨੇ ਆਖਿਆ ਕਿ ਪਾਣੀ ਦਾ ਟੈਂਕਰ ਆਉਂਦਾ ਹੈ ਤਾਂ ਉਹ ਵੀ ਕਾਫੀ ਦੂਰ ਤੋਂ ਉਹਨਾਂ ਨੂੰ ਘਰਾਂ ਤੱਕ ਪਾਣੀ ਲੈ ਜਾਣਾ ਪੈਂਦਾ ਹੈ, ਜਿਸ ਨਾਲ ਕਾਫੀ ਮੁਸ਼ਕਿਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉਹਨਾਂ ਨੇ ਅਪੀਲ ਕੀਤੀ ਕਿ ਜਲਦ ਤੋਂ ਜਲਦ ਪੀਣ ਵਾਲੇ ਪਾਣੀ ਦੀ ਸਪਲਾਈ ਜਾਰੀ ਕੀਤੀ ਜਾਵੇ ਤਾਂ ਜੋ ਉਹਨਾਂ ਦੀਆਂ ਮੁਸ਼ਕਿਲਾਂ ਦਾ ਹੱਲ ਹੋ ਸਕੇ।
ਮੈਂ ਕਿਹਾ ਪਰਸੋਂ ਦਾ ਪਾਣੀ ਗਿਆ ਵਾ, ਤੰਗੀ ਆ, ਇੰਨੀ ਤੰਗੀ ਆ ਕੋਈ ਹਿਸਾਬ ਨਹੀਂ। ਹੁਣ ਦੂਜੇ ਤੀਜੀ ਚੌਥੀ ਚੌਥੀ ਮੰਜ਼ਿਲ 'ਚ ਰਹਿੰਦੇ ਆ, ਕਿਸ ਤਰ੍ਹਾਂ ਪਾਣੀ ਚੜ੍ਹਦਾ ਵਾ, ਹੈਂ? ਇੰਨੀ ਕੁ ਤੰਗੀ ਆ ਵੀ ਕੋਈ ਹਿਸਾਬ ਹੀ ਨਹੀਂ ਗਾ। ਆ ਵੀ ਸਾਨੂੰ ਇਹ ਆ ਵੀ ਇਹਨੂੰ ਰਸੋਈ 'ਚ ਵੀ ਸਾਰਾ ਕੁਛ ਸਾਨੂੰ ਪਾਣੀ ਇਹ ਚਾਹੀਦਾ ਵਾ।
ਗਰਮੀਆਂ ਦੇ ਦਿਨ ਹੈਗੇ ਆ।
ਬੜਾ ਔਖਾ ਵਾ। ਇਸ ਤਰ੍ਹਾਂ ਜਿਸ ਤਰ੍ਹਾਂ ਟੈਂਕੀਆਂ ਵਾ ਨਾ, ਓਡੀ ਓਡੀ ਦੂਰੋਂ ਇਹ ਆ ਤੇ ਲਾਗੇ ਆ, ਉਹ ਉੱਥੋਂ ਪਾਣੀ ਲਿਆਉਂਦੇ ਰਹੇ ਆ ਬਾਹਰੋਂ। ਉਹ ਗੇਟ ਨਹੀਂ ਆ ਬਾਹਰ, ਉੱਥੋਂ ਪਾਣੀ ਲਿਆਉਂਦੇ ਰਹੇ ਆ। ਤੇ ਕਿੰਨੀ ਤੰਗੀ ਆ, ਹਿਸਾਬ ਲਾ ਲਓ। ਜਾਂ ਕਿਤੇ ਮੋਟਰ ਲੱਗੀ ਹੋਵੇ ਲਾਗੇ ਛਾਗੇ, ਜਾਂਦਾ ਬੰਦਾ ਉੱਥੋਂ ਲਾਗੋਂ ਬੰਦਾ ਭਰ ਲਵੇ। ਇੰਨੀ ਤੰਗੀ ਆ ਵੀ ਕੋਈ ਹਿਸਾਬ ਹੀ ਨਹੀਂ ਗਾ। ਹੁਣ ਆਹ ਸਾਡੇ ਕੋਲ ਤੁਰਿਆ ਨਹੀਂ ਜਾਂਦਾ, ਉਹ ਖਾਲੀ ਨਹੀਂ ਤੁਰਿਆ ਜਾਂਦਾ ਤੇ ਪਾਣੀ ਲੈ ਕੇ ਕਿਸ ਤਰ੍ਹਾਂ ਤੁਰਿਆ ਜਾਣਾ, ਤੁਸੀਂ ਆਪ ਦੱਸੋ। ਬੰਦਿਆਂ ਤੋਂ ਬਗੈਰ ਬੰਦੇ ਵੀ ਨਹੀਂ ਘਰ ਹੈਗੇ ਤੇ ਕਿੱਡੀ ਔਖੇ ਆ ਅਸੀਂ।
ਅਤੇ ਕੱਲ੍ਹ ਦੀ ਮੋਟਰ ਖਰਾਬ ਹੋਈ ਜੀ।
ਅੱਛਾ ਜੀ।
ਦੋ ਮੋਟਰਾਂ ਨੇ, ਦੋਵਾਂ ਨੂੰ ਖਰਾਬ ਆ ਅਤੇ ਪਾਣੀ ਦੀ ਬਹੁਤ ਪ੍ਰੋਬਲਮ ਆਉਂਦੀ ਹੈ। ਬੱਚੇ ਸਕੂਲ ਜਾਂਦੇ, ਬਾਥਰੂਮ ਜਾਣ ਦੀ ਬਹੁਤ ਪ੍ਰੋਬਲਮ ਹੈ ਜੀ, ਨਹਾਉਣ ਧੋਣ ਦੀ ਬਹੁਤ ਪ੍ਰੋਬਲਮ, ਪਾਣੀ ਤੋਂ ਬਗੈਰ ਤਾਂ ਚੱਲਦਾ ਹੀ ਨਹੀਂ, ਬਹੁਤ ਦਿੱਕਤ ਆਉਂਦੀ ਹੈ।
ਕਿਸ ਤਰ੍ਹਾਂ ਗੁਜ਼ਾਰਾ ਕਿਸ ਤਰ੍ਹਾਂ ਹੋ ਰਿਹਾ ਫਿਰ ਹੁਣ?
ਹਾਂਜੀ, ਇੱਦਾਂ ਹੀ ਲਿਆਉਂਦੇ ਜੀ ਭਰ ਭੁਰ ਕੇ ਕਿਤੋਂ, ਮੰਨ ਲਓ ਆਈ ਆ ਕਿਤੇ ਟੈਂਕਰ ਆ ਜਾਂਦਾ। ਕੱਲ੍ਹ ਵੀ ਟੈਂਕਰ ਆਇਆ ਸੀ।
ਤੇ ਰਿਪੇਅਰ ਕਰਾਉਣ ਲਈ ਕਿਹਾ ਕਿਸੇ ਨੂੰ?
ਰਿਪੇਅਰ ਹੋ ਰਹੀ ਹੈ, ਪੁੱਛਿਆ ਉਹਨਾਂ ਨੂੰ। ਬਹੁਤ ਪਾਣੀ ਦੀ ਤਾਂ ਪਾਣੀ ਤਾਂ ਬਹੁਤ ਜ਼ਿਆਦਾ ਜੀ, ਸਾਨੂੰ ਬਾਹਰ ਜਾਣਾ ਪੈਣ ਡਿਆ ਬਾਥਰੂਮ ਵਗੈਰਾ।
ਜ਼ਰੂਰਤ ਜ਼ਿਆਦਾ ਪੈਂਦੀ ਹੈ ਤੇ ਕਿੰਨੀ ਕੁ ਮੁਸ਼ਕਿਲ ਹੋ ਰਹੀ ਫਿਰ? ਇਸ ਵੇਲੇ ਅਸੀਂ ਖੜ੍ਹੇ ਹਾਂ ਪੁਲਿਸ ਲਾਈਨ ਅੰਮ੍ਰਿਤਸਰ ਵਿੱਚ, ਜਿੱਥੇ ਲੋਕਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਪੀਣ ਵਾਲਾ ਪਾਣੀ ਦੋ ਦਿਨ ਤੋਂ ਨਹੀਂ ਆ ਰਿਹਾ, ਜਿਸ ਕਾਰਨ ਲੋਕਾਂ ਨੂੰ ਵੱਡੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਗੱਲਬਾਤ ਕਰਦਿਆਂ ਹੋਇਆਂ ਇੱਥੋਂ ਦੇ ਨਿਵਾਸੀਆਂ ਨੇ ਆਖਿਆ ਕਿ ਜਿਹੜਾ ਪਾਣੀ ਜ਼ਰੂਰਤ ਹੈ ਲੋਕਾਂ ਦੀ, ਕਿਉਂਕਿ ਗਰਮੀਆਂ ਦੇ ਦਿਨ ਹੈ, ਪਾਣੀ ਨਾ ਆਉਣ ਕਾਰਨ ਉਹਨਾਂ ਨੂੰ ਵੱਡੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਉਹਨਾਂ ਨੇ ਪ੍ਰਸ਼ਾਸਨ ਕੋਲ ਮੰਗ ਕੀਤੀ ਕਿ ਪਾਣੀ ਦੀ ਜਲਦ ਤੋਂ ਜਲਦੀ ਬਹਾਲੀ ਕਰਾਈ ਜਾਏ ਤਾਂ ਜੋ ਉਹਨਾਂ ਦੀਆਂ ਪਰੇਸ਼ਾਨੀਆਂ ਦਾ ਹੱਲ ਹੋ ਸਕੇ। Amritsar Fastway khabarnama ਲਈ ਕੈਮਰਾਮੈਨ ਪਰੇਸ਼ ਸ਼ਰਮਾ ਦੇ ਨਾਲ ਰਕੇਸ਼ ਕੁਮਾਰ।
ਆਪ।